ਅੱਜ ਗੱਲ ਉਹ ਕਰਾਂਗੇ ਕਿ ਕਲਗੀਧਰ ਪਾਤਸ਼ਾਹ ਜੀ ਦਾ ਜਿਸ ਟਾਈਮ ਤੇ ਅਨੰਦਪੁਰ ਸਾਹਿਬ ਤੋਂ ਵਿਛੋੜਾ ਪਿਆ, ਅਨੰਦਪੁਰ ਸਾਹਿਬ ਛੱਡ ਕੇ ਜਦੋਂ ਸਰਸਾ ਦੇ ਕੰਢੇ ਤੇ ਆ ਗਏ, ਵਿਦਵਾਨ ਨੇ ਬੜੇ ਪਿਆਰੇ ਅੱਖਰਾਂ ਦੇ ਵਿੱਚ ਲਿਖਿਆ ਹੈ ਕਿ ਕਲਗੀਧਰ ਪਾਤਸ਼ਾਹ ਜੀ ਗਾਗਰਾਂ ਦੇ ਵਿੱਚੋਂ ਉਸ ਦਰਿਆ ਦੇ ਵਿੱਚ ਜਦੋਂ ਮੋਹਰਾਂ ਨੂੰ ਸੁੱਟ ਰਹੇ ਸੀ, ਸਿੰਘ ਕਹਿਣ ਲੱਗੇ, ਮਹਾਰਾਜ, ਇਹ ਮੋਹਰਾਂ ਕਿਉਂ ਸੁੱਟੀ ਜਾ ਰਹੇ ਹੋ? ਕਹਿਣ ਲੱਗੇ, ਆਉਣ ਵਾਲੀਆਂ ਕੌਮਾਂ ਦੇ ਸਿੱਖਾਂ ਦੇ ਕੰਮ ਆਉਣਗੇ। ਜਦੋਂ ਮਾਤਾ ਕੋਲ ਵੇਖੀ ਵੀ ਇੱਕ ਥੈਲੀ ਮੋਹਰਾਂ ਦੀ ਮਾਤਾ ਕੋਲ ਹੈ, ਮਾਤਾ ਨੂੰ ਵੀ ਕਹਿਣ ਲੱਗੇ ਕਲਗੀਧਰ ਪਾਤਸ਼ਾਹ ਜੀ, ਮਾਤਾ ਜੀ, ਆਹ ਤੁਸੀਂ ਵੀ ਪੁੰਨ ਖੱਟ ਲਓ। ਪਰ ਮਾਤਾ ਨੇ ਦੂਜੇ ਸਿੰਘਾਂ ਨਾਲ ਗੱਲ ਕਰਕੇ ਉਹ ਮਾਇਆ ਨੂੰ ਦਰਿਆ ਦੇ ਵਿੱਚ ਨਹੀਂ ਵਗਾਇਆ। ਉਹ ਵੱਡਿਆਂ ਦੀ ਗੱਲ ਮੰਨ ਲੈਣੀ ਚਾਹੀਦੀ ਆ, ਕਿਉਂਕਿ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੇ ਵਿੱਚ, ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਕੰਧਾਂ ਵਿੱਚ ਜੋ ਚਿਣੇ ਗਏ, ਇਹ ਬੜੇ ਪ੍ਰੋਫੈਸਰ ਭਾਈ ਹਰਪਾਲ ਸਿੰਘ ਜੀ ਨੇ ਬੜੇ ਸੋਹਣੇ ਲਫ਼ਜ਼ਾਂ ਵਿੱਚ ਲਿਖਿਆ ਹੈ। ਮੈਨੂੰ ਸੁਣਾਇਆ, ਜਦੋਂ ਮੈਂ ਪੜ੍ਹਿਆ, ਜਦੋਂ ਮੇਰੇ ਕੰਨਾਂ ਵਿੱਚ ਆਵਾਜ਼ ਪਈ, ਮੈਂ ਆਪਣੇ ਜੀਭ ਤੋਂ ਪ੍ਰਚਾਰ ਕਰਨ ਤੋਂ ਨਹੀਂ ਰਹਿ ਸਕਿਆ। ਉਹਨਾਂ ਨੇ ਬੋਲਿਆ ਵਾ, ਪਰ ਮੇਰਾ ਵੀ ਬੋਲਣ ਦਾ ਫਰਜ਼ ਹੈ। ਉਹ ਬੋਲਿਆ ਏ ਸਾਹਿਬਜ਼ਾਦਿਆਂ ਦੀ ਇਤਿਹਾਸ, ਉਸ ਇਤਿਹਾਸ ਨੂੰ ਪੜ੍ਹਨਾ ਤੇ ਪੜ੍ਹ ਕੇ ਸੁਣਨਾ, ਸੁਣ ਕੇ ਅੱਗੇ ਪ੍ਰਚਾਰ ਕਰਨਾ, ਇਹ ਮਨੁੱਖ ਦਾ ਕੰਮ ਹੈ। ਖਾਲਸਾ ਜੀ, ਛੋਟੇ ਸਾਹਿਬਜ਼ਾਦੇ ਜਦੋਂ ਸ਼ਹੀਦ ਹੋ ਗਏ ਤੇ ਉਹ ਜਗ੍ਹਾ ਦੇ ਉੱਪਰ ਜਿੱਥੇ ਠੰਡਾ ਬੁਰਜ ਹੈ, ਉਸ ਤੋਂ ਅੱਗੇ ਨਾਲਾ ਲੰਘਦਾ ਸੀ ਇੱਕ, ਬਰਸਾਤਾਂ ਵਿੱਚ ਵਗਦਾ ਸੀ। ਉਸ ਨਾਲੇ ਤੋਂ ਅੱਗੇ ਉਹਨਾਂ ਦੀਆਂ ਲਾਸ਼ਾਂ ਨੂੰ ਸੁੱਟ ਦਿੱਤਾ। ਜਦੋਂ ਸਰੀਰ ਸੁੱਟ ਦਿੱਤੇ, ਉੱਥੇ ਮੇਰਾ ਇਤਿਹਾਸ ਦੱਸਦਾ ਏ ਕਿ ਉਹਨਾਂ ਦੀ ਰਾਖੀ ਆ ਕੇ ਸ਼ੇਰ ਬਹਿ ਗਿਆ।
ਫਿਰ ਜਦੋਂ ਸੰਗਤਾਂ ਨੇ ਜਾ ਕੇ ਉਹਨਾਂ ਸਰੀਰਾਂ ਨੂੰ ਚੱਕ ਕੇ ਸੰਸਕਾਰ ਕੀਤਾ ਤੇ ਸ਼ੇਰ ਆਪੇ ਹੀ ਪਿੱਛੇ ਹਟ ਗਿਆ। ਖਾਲਸਾ ਜੀ, ਬੜੇ ਪਿਆਰ ਨਾਲ ਸੁਣਿਓ। ਮੈਨੂੰ ਕਈ ਕਹਿੰਦੇ ਆ, ਕਈ ਸੁਣਦੇ ਆ ਵੀ ਇਹ ਸੱਚ ਹੈ। ਸੱਚ ਤਾਂ ਖਾਲਸਾ ਜੀ ਇੱਥੋਂ ਹੀ ਦੇਖੋ, ਇੰਨੇ ਛੋਟੇ ਬੱਚੇ ਨੀਹਾਂ ਵਿੱਚ ਖੜ੍ਹ ਕੇ ਦੇਸ਼ ਕੌਮ ਦੀ, ਇਹ ਸੰਸਾਰ ਦੀ ਉਹ ਇੱਜ਼ਤ ਵਾਸਤੇ, ਆਪਣੀ ਕੌਮ ਵਾਸਤੇ, ਸਿੱਖੀ ਨੂੰ ਸਿਖਰਾਂ ਤੇ ਖੜ੍ਹਨ ਵਾਸਤੇ ਨੀਹਾਂ ਵਿੱਚ ਚਿਣੇ ਗਏ ਤੇ ਉਹਨਾਂ ਦੀ ਸ਼ੇਰ ਵੀ ਆ ਕੇ ਰਾਖੀ ਬੈਠ ਸਕਦਾ ਹੈ। ਇਤਿਹਾਸ ਤਾਂ ਸੱਚ ਹੈ। ਸਾਡਾ ਮਨ ਜਿਹੜਾ ਹੈ, ਇਹ ਕਦੀ ਕੁਝ ਸੋਚਦਾ ਹੈ, ਕਦੀ ਕੁਝ ਸੋਚਦਾ ਹੈ। ਹੈ ਤਾਂ ਸੱਚ ਹੈ, ਪਰ ਸਾਡਾ ਮਨ ਜਿਹੜਾ ਇਹ ਸੱਚ ਬੰਨੇ ਨਹੀਂ ਆਉਂਦਾ। ਪਰ ਸੱਚ ਸਭਨਾਂ ਦਾ ਖਸਮ ਹੈ। ਜਿਹੜਾ ਸੱਚ ਹੈ, ਬਹੁਤ ਉੱਚਾ ਹੈ। ਉਹ ਕਿਸੇ ਗੱਲ ਨਾਲ ਸੱਚ ਬੋਲਿਆ ਜਾਂਦਾ, ਐਵੇਂ ਨਹੀਂ ਬੋਲਿਆ ਜਾਂਦਾ। ਖਾਲਸਾ ਜੀ, ਸਰ ਹਰਪਾਲ ਸਿੰਘ ਜੀ, ਪ੍ਰੋਫੈਸਰ ਜੀ ਨੇ ਗੱਲ ਦੱਸੀ ਕਿ ਅਸੀਂ ਬਾਹਰਲੇ ਦੇਸ਼ ਵਿੱਚ ਜਾ ਕੇ, ਜਦੋਂ ਬਾਹਰਲੇ ਦੇਸ਼ ਵਿੱਚ ਗਏ, ਉੱਥੇ ਸਾਨੂੰ ਅੰਗਰੇਜ਼ਾਂ ਨੇ ਕਿਹਾ ਕਿ ਛੋਟੇ ਬੱਚੇ ਆ, ਚੌਥੀ ਪੰਜਵੀਂ ਕਲਾਸ ਦੇ, ਛੇਵੀਂ ਦੇ, ਇਹਨਾਂ ਨੂੰ ਇਤਿਹਾਸਕਾਰ ਕੋਈ ਗੱਲ ਸੁਣਾਈ ਜਾਵੇ। ਭਾਈ ਹਰਪਾਲ ਸਿੰਘ ਜੀ ਕਹਿੰਦੇ ਆ ਵੀ ਇੰਨੇ ਛੋਟੇ ਬੱਚਿਆਂ ਨੂੰ ਕਿਹੜੀ ਗੱਲ ਸੁਣਾਈ ਜਾਊਗੀ? ਮਨ ਦੇ ਵਿੱਚ ਕਹਿੰਦੇ ਫੁਰਨਾ ਫੁਰਿਆ ਵੀ ਛੋਟੇ ਹੁੰਦਿਆਂ ਨੂੰ ਜਿਸ ਤਰ੍ਹਾਂ ਮਾਵਾਂ ਗੱਲਾਂ ਸੁਣਾਉਂਦੀਆਂ ਸੀ, ਉਵੇਂ ਹੀ ਇਹਨਾਂ ਬੱਚਿਆਂ ਨੂੰ ਸੁਣਾ ਜਾਂਦੇ ਆ। ਜਦੋਂ ਭਾਈ ਹਰਪਾਲ ਸਿੰਘ ਜੀ ਜਾ ਕੇ ਉੱਥੇ ਪ੍ਰਚਾਰ ਕੀਤਾ ਛੋਟੇ ਬੱਚਿਆਂ ਦਾ, ਇੱਕ 7 ਸਾਲ ਦਾ, ਇੱਕ 9 ਸਾਲ ਦਾ, ਨੀਹਾਂ ਵਿੱਚ ਚਿਣੇ ਗਏ। ਉਹਨਾਂ ਬੱਚਿਆਂ ਨੇ ਬੜੀ ਲਗਨ ਦੇ ਨਾਲ ਗੱਲਾਂ ਸੁਣੀਆਂ, ਇੰਗਲਿਸ਼ ਜਾਣਦੇ ਸੀ। ਉਹਨਾਂ ਦੇ ਵਿੱਚੋਂ ਇੱਕ ਬੱਚਾ ਉੱਠਿਆ। ਉਹ ਬੱਚੇ ਨੇ ਉੱਠ ਕੇ, ਭਾਈ ਹਰਪਾਲ ਸਿੰਘ ਜੀ, ਪ੍ਰੋਫੈਸਰ ਜੀ ਕਹਿੰਦੇ, ਉਹਨੇ ਉੱਠ ਕੇ ਕਿਹਾ, ਜਿਵੇਂ ਬੱਚੇ ਉਹ ਨੀਹਾਂ ਵਿੱਚ ਚਿਣੇ ਗਏ ਸੀ, ਉਵੇਂ ਮੈਂ ਵੀ ਨੀਹਾਂ ਵਿੱਚ ਖੜਨਾ ਚਾਹੁੰਦਾ ਵਾਂ। ਅਸੀਂ ਬੜੇ ਹੈਰਾਨ ਹੋਏ ਵੀ ਇੰਨੀ ਦੂਰ ਆ ਕੇ ਉਹ ਸਤਿਗੁਰ ਦਾ ਭਾਣਾ, ਇਹ ਭਾਣਾ ਤੇ ਬਾਣਾ ਇਹਨੂੰ ਕਿਹਾ ਜਾਂਦਾ ਹੈ ਵੀ ਛੋਟੇ ਬੱਚੇ ਨੂੰ ਇੰਨੀ ਦੂਰ ਤੱਕ ਕੀ ਪਤਾ ਸੀ, ਪੰਜਵੀਂ ਕਲਾਸ ਦੇ ਬੱਚੇ ਨੂੰ ਬਾਹਰਲੇ ਦੇਸ਼ ਵਿੱਚ ਵੀ ਛੋਟੇ ਬੱਚੇ ਨੀਹਾਂ ਵਿੱਚ ਚਿਣ ਕੇ ਕਿਵੇਂ ਸ਼ਹੀਦ ਕੀਤੇ ਗਏ। ਉਹ ਬੱਚੇ ਕਿਹਾ ਵੀ ਮੈਂ ਵੀ ਨੀਹਾਂ ਵਿੱਚ ਉਹਨਾਂ ਵਾਂਗੂ ਖੜਨਾ ਚਾਹੁੰਦਾ ਵਾਂ। ਦੇਖੋ ਖਾਲਸਾ ਜੀ, ਇਹ ਆ ਸਿੱਖੀ, ਖੰਡਿਓ ਤਿੱਖੀ ਤੇ ਵਾਲੋਂ ਨਿੱਕੀ। ਇਹਨੂੰ ਸੁਣਨਾ ਤੇ ਇਹਨੂੰ ਵਿਚਾਰਨਾ, ਮਨ ਵਿੱਚ ਸਾਂਭ ਕੇ ਰੱਖਣਾ ਸਭ ਤੋਂ ਹੀ ਉੱਪਰ ਹੈ। ਖਾਲਸਾ ਜੀ, ਬੜੇ ਧਿਆਨ ਨਾਲ ਸੁਣਿਓ ਤੇ ਆਪਣੇ ਮਨ ਦੇ ਵਿੱਚ ਇਹ ਗੱਲਾਂ ਵਸਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।